ਜੀ ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਮੰਨੂ ਨੇ ਕਰ ਦਿੱਤਾ ਇੱਕ ਹੋਰ ਚਮਤਕਾਰ, ਕਿਉਂਕਿ ਮੰਨੂ ਦੀ ਮਾਸੀ ਦੇ ਘਰ ਵੀ ਜਦ ਹੁੰਦਾ ਏ ਮੁੰਡਾ, ਤੇ ਮੰਨੂ ਦੀ ਮਾਸੀ ਇਹ ਗੱਲ ਰੋਜੀ ਨੂੰ ਕਹਿੰਦੀ ਆ ਕਿ ਤੂੰ ਮੇਰਾ ਮੁੰਡਾ ਲੈ ਲੈ ਤੇ ਮੰਨੂ ਮੈਨੂੰ ਪੱਕੀ ਦੇ ਦੇ। ਤੇ ਇਹ ਗੱਲ ਰੋਜੀ ਸਵੀਕਾਰ ਵੀ ਕਰ ਲੈਂਦੀ ਆ, ਕਿਉਂਕਿ ਉਸਨੂੰ ਪਤਾ ਹੈ ਕਿ ਜੇਕਰ ਮੈਂ ਮੁੰਡਾ ਪੈਦਾ ਨਾ ਕੀਤਾ ਤਾਂ ਫਿਰ ਇਹਨਾਂ ਨੇ ਤਾਂ ਮੈਨੂੰ ਸਾਰੀ ਜ਼ਿੰਦਗੀ ਤਾਨੇ ਮਿਹਣੇ ਹੀ ਦਿੰਦੇ ਰਹਿਣਾ ਹੈ, ਕਿਉਂਕਿ ਉਸਦੇ ਘਰ ਦੋ ਕੁੜੀਆਂ ਹੁੰਦੀਆਂ ਏ। ਤੇ ਫਿਰ ਉਹ ਇਹ ਗੱਲ ਨੂੰ ਮੰਨਣ ਲਈ ਤਿਆਰ ਵੀ ਹੋ ਜਾਂਦੀ ਆ। ਉਹ ਸੋਚਦੀ ਆ ਕਿ ਮੰਨੂ ਵੀ ਖੁਸ਼ ਆ ਤੇ ਮੈਨੂੰ ਮਿਲਦੀ ਵੀ ਰਿਹਾ ਕਰੇਗੀ। ਤੇ ਇਹ ਗੱਲ ਜਦ ਸਾਰੀ ਗੁਰਪ੍ਰੀਤ ਦੇ ਨਾਲ ਕੀਤੀ ਜਾਂਦੀ ਆ, ਗੁਰਪ੍ਰੀਤ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੁੰਦਾ, ਕਿਉਂਕਿ ਉਹ ਸੋਚਦਾ ਹੈ ਕਿ ਮੈਂ ਇਸਦੀ ਭੈਣ ਦਾ ਮੁੰਡਾ ਕਿਉਂ ਲਵਾਂ। ਉਹ ਆਪਣੇ ਭਰਾ ਜਾਣੀ ਕਿ ਸਨੀ ਦਾ ਮੁੰਡਾ ਲੈਣਾ ਚਾਹੁੰਦਾ ਹੈ, ਕਿਉਂਕਿ ਬਲਜੀਤ ਦੇ ਘਰ ਵੀ ਮੁੰਡਾ ਹੁੰਦਾ ਹੈ। ਤੇ ਇਸ ਕਰਕੇ ਰੋਜੀ ਸੋਚਦੀ ਆ ਕਿ ਹੁਣ ਮੈਂ ਕੀ ਕਰਾਂ, ਕਿਉਂਕਿ ਉਹ ਮੰਨੂ ਨੂੰ ਵੀ ਹਾਸਲ ਕਰਨਾ ਚਾਹੁੰਦੀ ਸੀ, ਪਰ ਜੇਕਰ ਮੰਨੂ ਨੂੰ ਉਹ ਘਰ ਲਿਆਉਂਦੀ ਹੈ ਤੇ ਫਿਰ ਵੀ ਗੁਰਪ੍ਰੀਤ ਨਹੀਂ ਮੰਨਦਾ। ਤੇ ਉਸਨੂੰ ਲੱਗਦਾ ਹੈ ਕਿ ਚੱਲ ਜੇਕਰ ਮੈਂ ਉਹਨਾਂ ਦਾ ਪੁੱਤ ਲੈ ਲਵਾਂਗੀ ਤਾਂ ਫਿਰ ਵੀ ਮੇਰਾ ਪਿਆਰ ਮੰਨੂ ਦੇ ਨਾਲ ਪਿਆ ਹੀ ਰਹੇਗਾ ਤੇ ਉਸਦੀ ਮਾਸੀ ਵੀ ਆਪਣੇ ਪੁੱਤ ਨੂੰ ਮਿਲਣ ਕਰਕੇ ਇੱਥੇ ਆਉਂਦੀ ਰਿਹਾ ਕਰੇਗੀ। ਜੀ ਜਦ ਬਹੁਤ ਜ਼ਿਆਦਾ ਤਰਲੇ ਮਿੰਨਤਾਂ ਕਰਨ ਤੋਂ ਬਾਅਦ ਗੁਰਪ੍ਰੀਤ ਨੂੰ ਮਨਾ ਹੀ ਲੈਂਦੀ ਹੈ ਤੇ ਗੁਰਪ੍ਰੀਤ ਸੋਚ ਲੈਂਦਾ ਹੈ ਕਿ ਚੱਲ ਮੈਂ ਇਹਦੀ ਮਾਸੀ ਜੇ ਖੁਦ ਦੇਣਾ ਚਾਹ ਰਹੀ ਆ ਮੰਨੂ ਦੀ ਆਪਣਾ ਪੁੱਤ ਤਾਂ ਫਿਰ ਲੈ ਹੀ ਲੈਂਦੇ ਆ ਤੇ ਕਿਸੇ ਨੂੰ ਪਤਾ ਵੀ ਨਾ ਲੱਗੇਗਾ ਕਿ ਸਾਡੇ ਘਰ ਕੁੜੀ ਹੋਈ ਜਾਂ ਮੁੰਡਾ। ਪਰ ਇਹ ਗੱਲ ਬਲਜੀਤ ਨੂੰ ਜਦ ਪਤਾ ਲੱਗਦੀ ਆ ਕਿ ਇੱਦਾਂ ਕਰਨ ਵਾਲੇ ਆ, ਤਾਂ ਬਲਜੀਤ ਤਾਂ ਘਰ ਵਿੱਚ ਵੱਡਾ ਕਲੇਸ਼ ਪਾ ਲੈਂਦੀ ਆ, ਕਿਉਂਕਿ ਉਸਨੇ ਜਿਹੜਾ ਪਲਾਨ ਬਣਾਇਆ ਹੁੰਦਾ ਉਸ ਉੱਤੇ ਪਾਣੀ ਫਿਰਨ ਲੱਗ ਜਾਂਦਾ ਹੈ। ਉਹ ਸੋਚਦੀ ਆ ਕਿ ਮੈਂ ਤਾਂ ਇਸੇ ਕਰਕੇ ਹੀ ਪੁੱਤ ਜੰਮ ਰਹੀ ਸੀ ਕਿ ਸਾਰੀ ਜਾਇਦਾਦ ਮੇਰੇ ਬੱਚਿਆਂ ਦੇ ਨਾਂ ਤੇ ਹੋ ਜਾਏਗੀ, ਬੇਸ਼ੱਕ ਉਹ ਕਾਗਜ਼ਾਂ ਵਿੱਚ ਇਹਨਾਂ ਦਾ ਹੀ ਪੁੱਤ ਬਣੇਗਾ, ਪਰ ਉਹ ਰਹਿਣਾ ਤਾਂ ਮੇਰਾ ਪੁੱਤ ਹੀ ਆ ਤੇ ਮੇਰੇ ਹੀ ਖੂਨ। ਤੇ ਇਹ ਗੱਲਾਂ ਬਲਜੀਤ ਆਪਣੇ ਦਿਮਾਗ ਵਿੱਚ ਸੋਚਦੀ ਆ ਤੇ ਉਸਨੂੰ ਲੱਗਦਾ ਹੈ ਕਿ ਜੇਕਰ ਉਸਨੇ ਕਿ ਰੋਜੀ ਨੇ ਆਪਣੀ ਭੈਣ ਰੱਜੋ ਦਾ ਪੁੱਤ ਲੈ ਲਿਆ ਤੇ ਫਿਰ ਮੈਨੂੰ ਤਾਂ ਕੁਝ ਨਹੀਂ ਹਾਸਲ ਹੋਣਾ। ਤੇ ਉਹ ਰੋਜੀ ਨੂੰ ਇਹ ਗੱਲਾਂ ਸੁਣਾਉਂਦੀ ਆ ਕਿ ਤੂੰ ਜਾਣ ਬੁੱਝ ਕੇ ਹੀ ਆਪਣੀ ਭੈਣ ਦਾ ਪੁੱਤ ਲੈਣਾ ਚਾਹੁੰਦੀ ਆ, ਕਿਉਂਕਿ ਤੂੰ ਸੋਚਦੀ ਆ ਕਿ ਸਾਰੀ ਪ੍ਰਾਪਰਟੀ ਸਾਡੇ ਹਿੱਸੇ ਹੀ ਆ ਜਾਵੇ ਤੇ ਤੁਸੀਂ ਇਹ ਸਾਰਾ ਪਲਾਨ ਬਣਾਇਆ ਹੈ। ਤੇ ਰੋਜੀ ਸੋਚਦੀ ਆ ਕਿ ਇਹੋ ਜਿਹਾ ਤੇ ਮੈਂ ਕਦੀ ਦਿਮਾਗ ਵਿੱਚ ਵੀ ਨਹੀਂ ਸੋਚਿਆ ਤੇ ਇਹ ਆਪਣਾ ਪੁੱਤ ਮੈਨੂੰ ਦੇ ਰਹੀ ਆ ਜਾਣ ਕੇ, ਇਹਦੇ ਮਨ ਵਿੱਚ ਇਹ ਸਾਰਾ ਕੁਝ ਹੋਵੇਗਾ। ਸੋ ਰੋਜੀ ਇਹ ਸਾਰਾ ਕੁਝ ਸੋਚਦੀ ਆ, ਉਸਨੂੰ ਲੱਗਣ ਲੱਗ ਜਾਂਦਾ ਹੈ ਕਿ ਇਸਨੇ ਦੁਬਾਰਾ ਇਸੇ ਕਰਕੇ ਹੀ ਇਹ ਪਲਾਨ ਬਣਾਇਆ ਪੁੱਤ ਜੰਮਣ ਦਾ ਕਿ ਮੈਂ ਆਪਣਾ ਪੁੱਤ ਇਹਨਾਂ ਨੂੰ ਦੇ ਕੇ ਸਾਰੀ ਪ੍ਰਾਪਰਟੀ ਲੈ ਲਵਾਂਗੀ। ਪਰ ਇਸਦਾ ਇਸ ਦੀਆਂ ਇਹ ਸਾਰੀਆਂ ਚਾਲਾਂ ਜਦ ਕਾਮਯਾਬ ਨਹੀਂ ਹੁੰਦੀਆਂ ਤੇ ਬਲਜੀਤ ਘਰ ਵਿੱਚ ਕੋਈ ਨਾ ਕੋਈ ਕਲੇਸ਼ ਪਾਉਣਾ ਸ਼ੁਰੂ ਕਰ ਦਿੰਦੀ ਆ ਤੇ ਵੰਡ ਵਟਈਏ ਦੀਆਂ ਗੱਲਾਂ ਹੋਣ ਲੱਗ ਜਾਂਦੀਆਂ ਨੇ, ਜੋ ਕਿ ਗੁਰਪ੍ਰੀਤ ਨੂੰ ਬਿਲਕੁਲ ਪਸੰਦ ਨਹੀਂ ਆਉਂਦੀਆਂ ਤੇ ਉਹੀ ਗੱਲ ਹੋ ਜਾਂਦੀ ਹੈ ਜਿਹੜੀ ਕਿ ਉਹਨਾਂ ਦੇ ਸ਼ਰੀਕਾਂ ਨੇ ਕਹੀ ਸੀ। ਸੋ ਦੇਖਦੇ ਹਾਂ ਹੁਣ ਅੱਗੇ ਵੀਡੀਓ ਵਿੱਚ ਕੀ ਹੁੰਦਾ। ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।